ਪੰਥ ਦੇ ਨਾਂ ਤੇ ਠੇਕੇਦਾਰੀ ਕਰਕੇ ਆਪਣੇ ਆਪ ਨੂੰ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਪੰਥ ਕੇਵਲ ਸਾਡਾ ਹੈ ਮੈਂ ਉਹਨਾਂ ਦੀ ਗੱਲ ਕਰਨੀ ਹੈ ਜਿਸ ਸਭ ਤੋਂ ਵੱਡਾ ਨੁਕਸਾਨ ਸੇਕ ਕੌਮ ਦਾ ਕੀਤਾ ਉਹ ਭਿੰਡਰਾਂ ਵਾਲੇ ਟੋਲੇ ਨੇ ਕੀਤਾ ਤੁਹਾਨੂੰ ਪਤਾ ਹੋਣਾ ਹੈ ਜਦੋਂ ਇਹਨਾਂ ਨੇ ਟਕਸਾਲ ਨੂੰ ਬਾਬਾ ਦੀਪ ਸਿੰਘ ਦੇ ਨਾਲ ਜੋੜਿਆ ਉਦੋਂ ਪਹਿਲਾਂ ਇਹਨਾਂ ਨੇ ਟਕਸਾਲ ਨੂੰ ਭਾਈ ਮਨੀ ਸਿੰਘ ਦੇ ਨਾਲ ਜੋੜਿਆ ਸੀ ਇਹ ਕਿਹਾ ਗਿਆ ਕਿ ਹੀਲਾ ਵਸੀਲਾ ਕਰਕੇ ਜਿਹੜੇ ਟਕਸਾਲ ਹੈ ਭਾਈ ਮਨੀ ਸਿੰਘ ਤੋਂ ਸ਼ੁਰੂ ਹੁੰਦੀ ਹੈ ਤੇ ਫਿਰ ਇਹਨਾਂ ਨੇ ਜਦੋਂ ਇਹ ਸਮਝਿਆ ਕਿ ਭਾਈ ਮਨੀ ਸਿੰਘ ਤਾਂ ਮਾਲਵੇ ਦੇ ਰਹਿਣ ਵਾਲੇ ਆ ਫਿਰ ਇਹਨਾਂ ਨੇ ਮੱਝ ਦੇ ਵਿੱਚੋਂ ਬਾਬਾ ਦੀਪ ਸਿੰਘ ਨੂੰ ਲਭਿਆ ਭਾ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹ ਮੱਝ ਦੇ ਨੇ ਹਾਲਾਂਕਿ ਬਾਬਾ ਦੀਪ ਸਿੰਘ ਦੇ ਨਾਲ ਟਕਸਾਲ ਦਾ ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋਗੇ 200 ਸਾਲ ਦਾ ਫਰਕ ਹੈ ਕੋਈ ਲੈਣਾ ਦੇਣਾ ਨਹੀਂ ਬਾਬਾ ਦੀਪ ਸਿੰਘ ਦੇ ਨਾਲ ਇਹਨਾਂ ਟਕਸਾਲੀਆਂ ਦਾ ਤੇ ਖਸਾਲ ਦੇ ਵਿੱਚੋਂ ਹੀ ਇਹਨਾਂ ਨੇ ਸੰਜਨੈਲ ਸਿੰਘ ਨੂੰ ਪੈਦਾ ਕੀਤਾ ਮੈਂ ਜਿਹੜੀ ਅੱਜ ਗੱਲ ਕਰਨੀ ਚਾਹੁੰਨਾ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਜਿਨਨੇ ਵੀ ਸੰਜਨੈਲ ਸਿੰਘ ਪਿੰਡਰਾਵਾਲੇ ਦੇ ਚੇਲੇ ਚਪਟੇ ਨੇ ਚੋਲਿਆਂ ਵਾਲੇ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਇਹ ਜਿਨਨੇ ਵੀ ਗੱਲ ਕਰਦੇ ਨੇ ਪਿੰਡਰਾਵਾਲੇ ਨੇ ਆ ਕਰਤਾ ਪਿੰਡਰਾਵਾਲੇ ਨੇ ਐਦਾਂ ਕੀਤਾ ਸੀ ਪਿੰਡਰਾਵਾਲੇ ਨੇ ਸੈਂਟਰ ਨਾਲ ਟੱਕਰ ਲਾਈ ਸੀ ਪਿੰਡਰਾਵਾਲੇ ਨੇ ਆਰਮੀ ਨੂੰ ਹਰਾਤਾ ਜਿੰਨੀਆਂ ਵੀ ਗੱਪਾਂ ਸੂਰਜ ਪ੍ਰਕਾਸ਼ ਵਿੱਚ ਸੰਤੋਖ ਸਿੰਘ ਨੇ ਮਾਰੀਆਂ ਸੀ ਉਹ ਗੱਪਾਂ ਪਿੰਡਰਾਵਾਲੇ ਨੇ ਮਾਰੀਆਂ ਸੀ ਮਤਲਬ ਕਹਿਣ ਤੋਂ ਜੇ ਸਿੱਧੇ ਤੌਰ ਤੇ ਕੋਈ ਇਹ ਪੁੱਛਣਾ ਚਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੋੜਨ ਦੀ ਜਿਹੜੀ ਗੱਲਬਾਤ ਕੀਤੀ ਹੈ ਨਾ ਉਹ ਇਹਨਾਂ ਟਕਸਾਲੀਆਂ ਨੇ ਕੀ ਦੀ ਹੈ ਜਦੋਂ ਤੁਸੀਂ ਕੋਈ ਤਰਕ ਦੇ ਨਾਲ ਦਲੀਲ ਦੇ ਨਾਲ ਗੱਲ ਕਰੋਗੇ ਉਦੋਂ ਇਹਨਾਂ ਕੋਲੇ ਗਾਲੀ ਕਢੋ ਜੁੰਦੇ ਸੁਰਿੰਨ ਕੋਲੇ ਕੋਈ ਮਤਲਬ ਨਹੀਂ ਤੇ ਹੁਣ ਤੁਸੀਂ ਗੱਲ ਅਮਰਤਪਾਲ ਦੀ ਕਰ ਲਓ ਅਮਰਤਪਾਲ ਕੋਲੇ ਗੁਰਮਤ ਦਾ ਕਿਣਕਾ ਵੀ ਨਹੀਂ ਨਾ ਸਮਾਜ ਪੱਖ ਤੋਂ ਨਾ ਨਾ ਰਾਜਨੀਤਿਕ ਪੱਖ ਤੋਂ ਨਾ ਧਾਰਮਿਕ ਪੱਖ ਤੋਂ ਕੁਝ ਵੀ ਪਰ ਇਹਨਾਂ ਨੇ ਪੰਪ ਮਾਰ ਮਾਰ ਕੇ ਉਹਨੂੰ ਉਭਾਰਿਆ ਆ ਹੁਣ ਜਿਤਾ ਵੀ ਦਿੱਤਾ ਮੈਂ ਇਹ ਗੱਲ ਤਾਂ ਕੀਤੀ ਕਿਉਂਕਿ ਅਤਵਾਦ ਜਿਹੜਾ ਉਹ ਜ਼ਿਆਦਾ ਤੌਰ ਪਿੰਡਾਂ ਵਾਲੇ ਵੇਲੇ ਉਭਾਰਿਆ ਗਿਆ ਜਿਹੜਾ ਨੁਕਸਾਨ ਉਦੋਂ ਹੋਇਆ 35-40 ਹਜ਼ਾਰ ਨਿਹੱਥੇ ਲੋਕ ਦਰਵਾਸਰ ਦੇ ਵਿੱਚ ਮਾਰੇ ਗਏ ਉਹ ਕਿਦੇ ਕਰਕੇ ਪਿੰਡਾਂ ਵਾਲੇ ਕਰਕੇ ਮਾਰੇ ਗਏ ਤੇ ਹੁਣ ਮੈਂ ਜਿਹੜੀ ਅੱਜ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਉਹ ਕੀ ਹੈ ਜਿਹੜੇ ਵੀ ਇਹ ਚੋਲਿਆਂ ਵਾਲੇ ਨੇ ਗੋਲ ਪੱਗਾਂ ਵਾਲੇ ਨੇ ਜਿਹੜੇ ਕਹਿੰਦੇ ਇਸ ਤਕਸਾਲ ਨੇ ਆ ਉਹ ਇਹਨਾਂ ਕੋਲੇ ਦਲੀਲ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਬੰਦੋ ਬੰਦ ਗਾਲਾਂ ਕੱਢੋ ਗੁੰਡਾਗਰਦੀ ਕਰੋ ਅਸਲਾ ਪ੍ਰਮੋਟ ਕਰੋ ਅਸੀਂ ਗੁਲਾਮ ਇਹ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰੋ ਸਾਨੂੰ ਖਾਲਸਾਤਨ ਚਾਹੀਦਾ ਸਾਨੂੰ ਆਜ਼ਾਦੀ ਚਾਹੀਦੀ ਹੈ ਜਿਹੜੀਆਂ ਫੁਕਰੀਆਂ ਨੇ ਸਾਰੇ ਮਾਰ ਰਹੇ ਆ ਕੱਲ ਇੱਕ ਫੁਕਰੇ ਜੇ ਬੰਦੇ ਦਾ ਮੈਨੂੰ ਫੋਨ ਆਇਆ ਕਹਿੰਦਾ ਤੁਸੀਂ ਪੰਥ ਦੀ ਗੱਲ ਹੀ ਨਹੀਂ ਮੰਨਦੇ ਤੁਸੀਂ ਪੰਥ ਲਈ ਗਾਰਮ ਬੋਲਦੇ ਮੈਂ ਕਿਹੜਾ ਪੰਥ ਪੰਥ ਕਿਹੜਾ ਫਿਰ ਗੱਲ ਆਈ ਜਣ ਕੇ ਜੋ ਭਿੰਡਰਾਂ ਵਾਲਾ ਕਹਿੰਦਾ ਉਹ ਪੰਥ ਹੈ ਔਰ ਪੰਥ ਦੇ ਇਸ ਸਰ ਤੇ ਬੈਠਿਆ ਜਿਹੜਾ ਇਹਨਾਂ ਦੇ ਮੁਤਾਬਕ ਗੱਲ ਕਰੇ ਉਹ ਪੰਥਕ ਹੈ ਜਿਹੜਾ ਦੀ ਗੱਲ ਨਾ ਮੰਨੇ ਨਾ ਸੁਣੇ ਉਹ ਗਦਾਰ ਹੈ ਹੁਣ ਜਿੰਨੀਆਂ ਭੇਡਾਂ ਫੇਸਬੁਕ ਤੇ ਚੀਕਾਂ ਮਾਰਦੀਆਂ ਨੇ ਭਾਵੇਂ ਅੰਮ੍ਰਿਤਪਾਲ ਲੀਆਂ ਨੇ ਭਾਵੇਂ ਭਿੰਡਰਾਂ ਵਾਲੇ ਦੀਆਂ ਨੇ ਪਮੇ ਸਮਰੀਤ ਤਾਂ ਮੰਨਦਿਆਂ ਨੇ ਪਮੇ ਦੀਪ ਸਿੱਧੂਦਿਆਂ ਨੇ ਇਹਨਾਂ ਕੋਲ ਕੋਈ ਦਲੇ ਨਹੀਂ ਬਸ ਇੱਕੋ ਹੀ ਰਟ ਲਾਈ ਹੋਈ ਆ ਸਾਨੂੰ ਆਜ਼ਾਦੀ ਚਾਹੀਦੀ ਆ ਅਸੀਂ ਗੁਲਾਮ ਸਾਨੂੰ ਖਾਲਸਾ ਚਾਹੀਦਾ ਬਸ ਆ ਰਟ ਲਾਈ ਹੋਈ ਇਹਨਾਂ ਨੇ ਜਦੋਂ ਕੋਈ ਯੋਗਤਾ ਦੀ ਗੱਲ ਕਰੋਗੇ ਉਦੋਂ ਪੱਲੇ ਕੱਖ ਨਹੀਂ ਜਿਹਨੇ ਮੈਨੂੰ ਕੱਲ ਫੋਨ ਕੀਤਾ ਮੈਨੂੰ ਪੁੱਛ ਲਿਆ ਮੈਂ ਕਿ ਜਬੀ ਸਰ ਵੜਦੇ ਹੋਨੇ ਕਹਿੰਦਾ ਹਾਂ ਨਾ ਕਿ ਪੰਜਵੀਂ ਪੌੜੀ ਦੇ ਅਰਥ ਕਰ ਸਕਦੇ ਹੋ ਕਹਿੰਦਾ ਮੈਂ ਕੀ ਗੱਲ ਕਰਦਾ ਤੂੰ ਬਾਣੀ ਦੀ ਗੱਲ ਕਰੀ ਜਾਣਾ ਤੂੰ ਦੇਖੋ ਕਰਤੂਤ ਇਹਨਾਂ ਦੀ ਭਿੰਡਰਾਂ ਵਾਲੀ ਦੀ ਗੱਲ ਕਰੋ ਬੰਦੇ ਮਾਰਨ ਦੀ ਗੱਲ ਕਰੋ ਫਿਰ ਤੈਨੂੰ ਠੀਕ ਹੈ ਜੋ ਬਾਣੀ ਦੀ ਗੱਲ ਕਰਨੀ ਹੈ ਫਿਰ ਕੋਹਾਂ ਦੂਰ ਨਹੀਂ ਕਹਿੰਦੇ ਜੋ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਸੀ ਨਾ ਉਹ ਸਹੀ ਹੈ ਜੇ ਲਾਸਟ ਵਿੱਚ ਤੁਹਾਨੂੰ ਮੈਂ ਕਹਾਂ ਨਾ ਇਹ ਉਹ ਬੰਦੇ ਐ ਜਿਹੜੇ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਦੀ ਥਾਂ ਤੇ ਭਿੰਡਰਾਂ ਵਾਲੇ ਨੂੰ ਇਹ ਦੇਖਦੇ ਐ ਜਾਨਕਿ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲੰਗੀਧਰ ਸੱਚੇ ਪਾਤਸ਼ਾਹ ਦੀ ਉਹਨੀ ਕਹਿ ਲਈਏ ਸਮਝ ਜਾਂ ਓਡੀ ਵੱਡੀ ਪ੍ਰਾਪਤੀ ਜਾਂ ਓਡਾ ਵੱਡਾ ਸਥਾਨ ਕਹਿ ਲਿਏ ਜਾਨਕੀ ਇਹਨਾਂ ਦੀ ਨਜ਼ਰ ਵਿੱਚ ਗੁਰੂ ਕਲਗੀਦਰ ਸੱਚੇ ਪਾਸ਼ਾ ਕੁਝ ਵੀ ਨਹੀਂ ਇਹਨਾਂ ਦੀ ਨਜ਼ਰ ਵਿੱਚ ਕੇਵਲ ਭਿੰਡਰਾਂ ਬਣ ਹੈ ਅਜਿਹੇ ਹੋਣ ਵਾਲੇ ਕੀੜਾ ਇਹਦੀ ਨਜ਼ਰ ਵਿੱਚ ਅਮਰਤਪਾਲ ਹੈ ਬਸ ਜਾਨਕੀ ਗੁਰੂ ਸਾਹਿਬ ਦੇ ਨਾਲ ਇਹਨਾਂ ਚੋਲਿਆਂ ਵਾਲਿਆਂ ਦਾ ਕੋਈ ਮਤਲਬ ਨਹੀਂ ਕੋਈ ਲਾਗਾ ਦੇ ਗੱਲੇ ਬਸ ਸਾਡੇ ਭਿੰਡਰਾਂ ਵਾਲੇ ਆ ਕਹਿੰਦੇ ਸੀ ਸਾਡੇ ਭਿੰਡਰਾਂ ਵਾਲੇ ਨੇ ਆ ਕਿਹਾ ਤੇ ਹੁਣ ਅੰਮ੍ਰਿਤਪਾਲ ਦੀਆਂ ਭੇਡਾਂ ਵੀ ਇਹੀ ਚੇਕੇ ਜਾਂਦੀਆਂ ਨੇ ਭਾਈ ਸਾਹਿਬ ਜਿੱਤ ਗਏ ਭਾਈ ਸਾਹਿਬ ਐ ਕਰਨਗੇ ਭਾਈ ਸਾਹਿਬ ਨਸ਼ਿਆਂ ਤੋਂ ਰੋਕ ਦੇਣਗੇ ਜਿਹੜੇ ਕਿ ਆਹ ਗੱਲਾਂ ਜਿਹੜੀਆਂ ਉਹਨਾਂ ਦੀਆਂ ਨਾ ਜੇ ਤੁਸੀਂ ਦਲੀਲ ਨਾਲ ਗੱਲ ਕਰੋਗੇ ਬਾਣੀ ਦੀ ਗੱਲ ਕਰੋਗੇ ਬਿਲਕੁਲ ਨਹੀਂ ਗੱਲ ਸੁਣਦੇ ਬਿਲਕੁਲ ਵੀ ਜਿਹੜੇ ਨੇ ਕੱਲ ਮੈਨੂੰ ਫੋਨ ਕੀਤਾ ਸੀ ਜਦੋਂ ਮੈਂ ਕਿਹਾ ਮੈਂ ਕਹਿੰਦਾ ਜਬੀ ਸਾਹੀ ਪਨੀਰ ਪਰਿਹਾਰਸ ਕਰ ਸਕਦੇ ਹੋ ਮੈਨੂੰ ਕਹਿੰਦਾ ਗਿਆਨੀ ਜੀ ਤੁਸੀਂ ਤਾਂ ਹੋਰ ਪਾਸੇ ਗੱਲਾਂ ਲੈ ਜਾਂਦੇ ਹੋ ਸਾਡੇ ਗੱਲ ਤਾਂ ਸੁਣਦੇ ਨਹੀਂ ਜਾਣ ਕੇ ਜਿਹੜੀ ਗੱਲ ਇਹ ਕਹਿੰਦੇ ਨੇ ਵੀ ਭਿੰਡਰਾਂ ਵਾਲਾ ਆਹ ਕਹਿੰਦਾ ਸੀ ਅਮਰਪਾਲ ਨੇ ਆਹ ਕੀਤਾ ਉਹ ਗੱਲ ਸੁਣ ਲਓ ਤਾਂ ਫਿਰ ਬੰਦਾ ਪੰਥਕ ਹੈ ਜਿਹਦੀ ਗੱਲ ਤੋਂ ਕੋਈ ਠੁਕਰਾ ਦੇ ਗੁਰੂ ਸਾਹਿਬ ਦੀ ਗੱਲ ਕਰੇ ਜਾਂ ਕਹੇ ਮੇਰੀ ਆਪਣੀ ਵਿਚਾਰਧਾਰਾ ਉਹ ਨਹੀਂ ਕਹਿੰਦੇ ਮੰਨਦੇ ਸੀ ਬਸ ਜਿਹੜਾ ਇਹਨਾਂ ਨੂੰ ਕਵੇ ਵੀ ਹਥਿਆਰ ਚੱਕ ਲੋ ਹਾਲਾਂਕਿ ਇਹ ਆਪ ਨਹੀਂ ਚੱਕਦੇ ਲੋਕਾਂ ਨੂੰ ਹੁਦਿਆਰ ਚ ਕਾਉਂਦੇ ਆ ਆਪ ਨਹੀਂ ਡੱਕਾ ਦੋੜਦੇ ਜੋ ਕੁਝ ਕਾਰਨ ਲੋਕ ਕਰਮਗੇ ਆ ਤੁਸੀਂ ਦੇਖ ਹੀ ਲਿਆ ਹੁਣ ਗੁਲਵਿੰਦਰ ਕੌਰ ਪੰਜਾਬ ਦੇ ਸ਼ੇਰ ਨੇ ਨੇ ਥੱਪੜ ਮਾਰਤਾ ਇੱਕਦਮ ਇਹਨੂੰ ਅੱਜ ਹੀ ਫੋਨ ਆਇਆ ਕਹਿੰਦਾ ਜੇ ਮੈਂ ਥੱਪੜ ਮਾਰ ਦਿਆਂ ਕੰਗਣਾ ਰਣਾ ਦੇ ਮੈਂ ਕਿਹਾ ਸੀ ਨਾ ਮੈਂ ਖਾ ਬਿਨਾ ਬਰਦੀ ਤੋਂ ਥੱਪੜ ਮਾਰਿਆ ਉਹਨੇ ਆ ਬਰਦੀ ਪਾ ਕੇ ਥੱਪੜ ਮਾਰਿਆ ਬਿਨਾ ਬਰਦੀ ਤੋਂ ਮਾਰ ਕੇ ਦੇਹ ਕਹਿੰਦਾ ਮੈਂ ਮਾਰ ਦਿੰਦਾ ਇਹਨਾਂ ਪਹਿਲਾਂ ਭੇਡਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹਦੇ ਵਰਦੀ ਪਾਈ ਸੀ ਤਾਂ ਉਹ ਸਾਹਮਣੇ ਆ ਗਈ। ਨਹੀਂ ਅਗਲਾ ਨਵੇਂ ਲੱਗਣ ਦਿੰਦਾ। ਜਣਕ ਜਿੰਨਾ ਗੁੰਡਾਗਰਦੀ ਇਹ ਲੋਕ ਕਰਦੇ ਨੇ ਨਾ ਇਹ ਸਾਰੇ ਭਿੰਡਰਾਂ ਵਾਲਿਆਂ ਦੀ ਦੇਣ ਹੈ। ਮੈਂ ਸ਼ਰਿਆਮ ਕਹਿਣਾ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਭਿੰਡਰਾਂ ਵਾਲਾ ਸਾਡੇ ਸਾਡਾ ਕੁਝ ਨਹੀਂ ਲੱਗਦਾ। ਤੇ ਨਾ ਹੀ ਅਸੀਂ ਮੰਨਦੇ ਭਿੰਡਰਾਂ ਵਾਲੇ ਨੂੰ। ਇਹ ਸਾਰੇ ਭੇਡਾਂ ਨੇ ਪੰਜਾਬ ਨੂੰ ਅੱਗ ਲਾਉਣ ਵਾਲੀਆਂ ਕਤੀੜਾਂ ਨੇ। ਮੈਂ ਤਾਂ ਗੱਲ ਕੀਤੀ ਯਾਨੀ ਕਿ ਜੇ ਇਹਨਾਂ ਦੀ ਗੱਲ ਮੰਨੋਗੇ ਫਿਰ ਤੁਸੀਂ ਪੰਥ ਕੋ ਜੇ ਤੁਸੀਂ ਇਹਨਾਂ ਦੀ ਗੱਲ ਨਹੀਂ ਮੰਨਦੇ ਫਿਰ ਤੁਸੀਂ ਗद्दार ਹੋ ਜਿਹੜਾ ਇਹ ਗਾਲੇ ਗਲੋਚ ਕਰਦੇ ਨੇ ਇਹ ਸ਼ਰਮ ਮੇਰੀ ਵੀਡੀਓ ਸੁਣ ਲਿਆ ਕਰੋ ਉਹਦੇ ਨਾਲ ਤੁਸੀਂ ਦੇਖ ਲਿਆ ਕਰੋ